ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਨਗਰ ਨਿਗਮ ਵੱਲੋਂ ਅੱਜ ਇੱਕ ਐਕਸ਼ਨ ਲਿਆ ਗਿਆ। ਮੰਡੀ ਵਿੱਚ ਹਮੇਸ਼ਾ ਹੀ ਜਿਹੜੀ ਪਾਰਕਿੰਗ ਵਾਲੀ ਜਗ੍ਹਾ, ਉੱਥੇ ਰੇਹੜੀਆਂ ਲੱਗਦੀਆਂ ਸੀ, ਜਿਸ ਨੂੰ ਲੈ ਕੇ ਹਮੇਸ਼ਾ ਹੀ ਲੋਕਾਂ ਵੱਲੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਸ਼ਾਮ ਨੂੰ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਪਾਰਕਿੰਗ ਵਿੱਚ ਜਿਹੜੀਆਂ ਗੱਡੀਆਂ ਲਾਉਣ ਨੂੰ ਜਗ੍ਹਾ ਨਹੀਂ ਸੀ ਰਹਿੰਦੀ। ਟ੍ਰੈਫਿਕ ਪੁਲਿਸ ਵੱਲੋਂ ਨਗਰ ਨਿਗਮ ਨੂੰ ਲਿਖ ਕੇ ਦਿੱਤਾ ਗਿਆ ਕਿ ਜਿਹੜੀ ਪਾਰਕਿੰਗ ਵਿੱਚ ਰੇਹੜੀਆਂ ਲੱਗਦੀਆਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹਾਲਾਂਕਿ ਇਹ ਜਗ੍ਹਾ ਜਿਹੜੀ ਮਾਰਕੀਟ ਕਮੇਟੀ ਦੇ ਅੰਦਰ ਸੀ, ਉਹਨਾਂ ਵੱਲੋਂ ਕਾਰਵਾਈ ਕਰਨੀ ਬਣਦੀ ਸੀ, ਪਰ ਮਾਰਕੀਟ ਕਮੇਟੀ ਵੱਲੋਂ ਇਹ ਕਾਰਵਾਈ ਨਹੀਂ ਕੀਤੀ ਗਈ ਤੇ ਟ੍ਰੈਫਿਕ ਪੁਲਿਸ ਵੱਲੋਂ ਨਗਰ ਨਿਗਮ ਨੂੰ ਲਿਖ ਕੇ ਦਿੱਤਾ ਗਿਆ ਕਿ ਮੰਡੀ ਦੇ ਵਿੱਚ ਰਸ਼ ਬਹੁਤ ਜ਼ਿਆਦਾ ਰਹਿੰਦਾ, ਖਾਸ ਕਰ ਸ਼ਾਮ ਦੇ ਟਾਈਮ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਅੱਜ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਖਾਸ ਕਰ ਰੇਹੜੀਆਂ ਵਾਲਿਆਂ ਨੂੰ ਹਟਾਇਆ ਵੀ ਗਿਆ ਤੇ ਉਹਨਾਂ ਨੂੰ ਸਖਤ ਹਦਾਇਤ ਵੀ ਕੀਤੀ ਗਈ, ਅਗਰ ਤੁਸੀਂ ਮੰਡੀ ਦੇ ਵਿੱਚ ਦੁਬਾਰਾ ਰੇਹੜੀਆਂ ਲਾਈਆਂ ਤਾਂ ਤੁਹਾਡੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਹਾਲਾਂਕਿ ਨਗਰ ਨਿਗਮ ਦੇ ਅਧਿਕਾਰੀਆਂ ਦੇ ਜਾਣ ਤੋਂ ਬਾਅਦ ਕੁਝ ਰੇਹੜੀਆਂ ਵਾਲਿਆਂ ਨੇ ਜਿਹੜੀਆਂ ਦੁਬਾਰਾ ਰੇਹੜੀਆਂ ਲਗਾ ਲਈਆਂ ਗਈਆਂ। ਹਾਲਾਂਕਿ ਮੰਡੀ ਦੇ ਅਧਿਕਾਰੀਆਂ ਨੂੰ ਵੀ ਪੁੱਛਿਆ ਗਿਆ ਕਿ ਜਿਹੜੀਆਂ ਦੁਕਾਨਾਂ ਵਾਲਿਆਂ ਦੇ ਅੱਗੇ ਜਿਹੜੀਆਂ ਇਹ ਸਮਾਨ ਰੱਖਿਆ ਗਿਆ ਜਾਂ ਸਮਾਨ ਲਾਇਆ ਗਿਆ, ਕੁਛ ਦੁਕਾਨਦਾਰ ਅੱਗੇ ਕਿਰਾਏ ਤੇ ਵੀ ਦੇ ਦਿੰਦੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਨੋਟਿਸ ਭੇਜ ਰਹੇ ਹਾਂ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਆਉਣ ਵਾਲੇ ਦਿਨਾਂ ਵਿੱਚ ਉਹ ਕਹਿੰਦੇ ਸਾਡੇ ਵੱਲੋਂ ਜੁਆਇੰਟ ਐਕਸ਼ਨ ਕੀਤਾ ਜਾਵੇਗਾ, ਟ੍ਰੈਫਿਕ ਪੁਲਿਸ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਸਾਂਝਾ ਆਪਰੇਸ਼ਨ ਕੀਤਾ ਜਾਵੇਗਾ ਤੇ ਜਿਹੜੇ ਸਾਰੇ ਇਹ ਦੁਕਾਨਾਂ ਦੇ ਅੱਗੇ ਆ ਜਿਹੜਾ ਸਮਾਨ, ਉਹ ਵੀ ਹਟਾਇਆ ਜਾਵੇਗਾ। ਤੇ ਰੇਹੜੀਆਂ ਵਾਲਿਆਂ ਵੱਲੋਂ ਵੀ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਰੇਹੜੀਆਂ ਵਾਲਿਆਂ ਨੂੰ ਜਿਹੜੀ ਹਦਾਇਤ ਕੀਤੀ ਗਈ ਆ ਕਿ ਅਗਰ ਤੁਸੀਂ ਦੁਬਾਰਾ ਇੱਥੇ ਲਾਈਆਂ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।
ਮੇਰਾ ਨਾਮ ਸਾਹਿਲ ਸ਼ਰਮਾ ਜੀ। ਅੱਜ ਕੀ ਇੱਕ ਜੀ ਸਾਡੇ ਕੋਲ ਸ਼ਿਕਾਇਤਾਂ ਕੁਝ ਪ੍ਰਾਪਤ ਹੋਈਆਂ ਜੀ, ਜਿਹਦੇ ਪ੍ਰਤੀ ਕੀ ਹੈ ਜੀ, ਇੱਕ ਦਾਣਾ ਮੰਡੀ ਹੈ, ਇੱਕ ਰਜਿੰਦਰਾ ਕਾਲਜ ਦੇ ਬਾਹਰ ਕੁਝ ਸਮਾਨ ਸੀਗਾ, ਉਹਨਾਂ ਤੇ ਕੀ ਹੈ ਜੀ ਕਾਰਵਾਈ ਕਰ ਰਹੇ ਹਾਂ ਜੀ। ਇੱਥੇ ਜਦੋਂ ਦੇਖੋਗੇ ਜੀ, ਲੋਕਾਂ ਨੇ ਦਾਣਾ ਮੰਡੀ ਦੇ ਬਾਹਰ ਊਂ ਤਾਂ ਫਰੂਟ ਮਾਰਕੀਟ ਅੰਦਰ ਬਣਾਈ ਹੋਈ ਹੈ ਜੀ, ਲੋਕਾਂ ਨੇ ਬਾਹਰ ਵੀ ਆਪਦੀਆਂ ਰੇਹੜੀਆਂ ਲਵਾਉਣੀਆਂ ਸ਼ੁਰੂ ਕਰਾ ਦਿੱਤੀਆਂ ਜੀ। ਅੱਜ ਜੀ ਜਿਹੜਾ ਕੁਝ ਸਮਾਨ ਹੈ, ਕੁਝ ਤਾਂ ਜ਼ਬਤ ਕੀਤਾ ਜੀ। ਇੱਕ ਇੱਧਰਲਾ ਰੋਡ ਦੀ ਸ਼ਿਕਾਇਤ ਅੱਜ ਆਈ ਹੈ, ਤਾਂ ਕਰਕੇ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਜੀ ਅੱਜ ਵੀ ਅੱਗੇ ਤੋਂ ਇੱਥੇ ਲਾਉਣ ਨਾ ਜੀ ਇਹ।
ਸਰ, ਤੁਸੀਂ ਹਰੇਕ ਬਾਜ਼ਾਰ ਵਿੱਚ ਵਾਰਨਿੰਗ ਦਿੰਦੇ ਹੋ, ਲੋਕ ਕਿਉਂ ਨਹੀਂ ਸਮਝਦੇ ਇਸ ਗੱਲ?
ਸਰ, ਹੁਣ ਪਿਛਲੇ ਸਮੇਂ ਤੋਂ ਕੋਈ ਚੀਜ਼ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਕੁਛ ਮੰਨ ਲਓ ਅੱਸੀ ਕੇ ਪਰਸੈਂਟ ਸੁਧਰ ਗਏ ਲੋਕ, ਪਰ ਵੀਹ ਕੇ ਪਰਸੈਂਟ ਹੀ ਰਹਿ ਗਏ ਜੀ। ਉਹ ਵੀਹ ਪਰਸੈਂਟ ਤੇ ਅਸੀਂ ਉਹ ਜਿਹੜੀ ਕਾਰਵਾਈ ਕਾਨੂੰਨੀ ਅਸੀਂ ਨੰਬਰ ਨੂੰ ਫਿਰਦੇ ਹਾਂ ਜੀ ਉਹਨਾਂ ਦੇ, ਕੁਛ ਕੇ ਟਾਈਮ 'ਚ ਪਤਾ ਲੱਗ ਜੂ ਜੀ।
ਸਰ, ਰੇੜੀਆਂ ਵਾਲੇ ਕਹਿੰਦੇ ਕਿ ਅਸੀਂ ਦਿਹਾੜੀ ਲਾਉਂਦੇ ਹਾਂ, ਸਾਡੀ ਦਿਹਾੜੀ ਵੀ ਨਹੀਂ ਪੂਰੀ ਪੈਂਦੀ ਗੀ।
ਹਾਂ।
ਦੁਕਾਨਦਾਰ ਆਪਣੇ ਅੱਡੇ ਜਿਹੜੇ ਕਿ ਬਾਹਰ ਇੱਕ ਇੱਕ ਫੁੱਟ, ਦੋ ਦੋ ਫੁੱਟ ਬਾਹਰ ਕੱਢ ਕੇ ਰੱਖਦੇ ਨੇ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਸਰ, ਜਿਹੜੇ ਰੇਹੜੀ ਆ ਜੀ, ਰੇਹੜੀ ਦਾ ਜਿਹੜਾ ਕੋਈ ਲਾਇਸੈਂਸ ਵੀ ਬਣਦਾ ਨਾ, ਉਹਨਾਂ ਤੁਰਦੇ ਹੀ ਫਿਰਦੀ ਦਾ ਬਣਦਾ ਵੀ ਉਹ ਆਪਦੀ ਕਾਰਵਾਈ ਜਾਂ ਕੋਈ ਸਮਾਨ ਵੇਚਣਾ ਉਹਨਾਂ ਨੇ, ਹਨਾ ਜੀ, ਉਹ ਕੀ ਤੁਰਦਾ ਫਿਰਦਾ ਵੇਚਣਾ। ਇਹ ਕੀ ਕਰਦਾ ਜੀ, ਦਸ ਦਸ ਰੇਹੜੀਆਂ ਦਾ ਇਕੱਠਾ ਹੀ ਇੱਕ ਥਾਂ ਤੇ ਲਾ ਕੇ ਆਪਦਾ ਜੀ ਇੱਕ ਏਰੀਆ ਬਣਾ ਲੈਂਦੇ ਜੀ ਵੀ ਇਹ ਸਾਡਾ ਏਰੀਆ ਬਣ ਗਿਆ। ਉਹ ਚੀਜ਼ ਗਲਤ ਆ ਜੀ। ਅਸੀਂ ਕਹਿੰਦੇ ਕੰਮ ਕਰੇ ਗਰੀਬ ਬੰਦਾ, ਅਸੀਂ ਨਹੀਂ ਰੋਕਦੇ ਜੀ, ਪਰ ਇੱਕ ਸਿਸਟਮੈਟਿਕ ਕਰੇ। ਜੇ ਉਹਨੂੰ ਤੁਰਦੀ ਫਿਰਦੀ ਚੀਜ਼ ਜਾਂ ਵੇਚਣ ਦਾ ਸਮਾਨ ਮਿਲ ਰਿਹਾ ਤਾਂ ਵੇਚੇ।
ਅੱਜ ਤੁਹਾਡੇ ਕੋਲ ਕਿਹੜੇ ਕਿਹੜੇ ਏਰੀਏ ਸੀ ਤੇ ਕਿਹੜੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਸਾਡੇ ਕੋਲੇ ਜੀ ਇੱਕ ਤਾਂ ਹੈਗਾ ਜੀ ਮੇਨ ਰੋਡ ਸੀਗਾ, ਜੀਟੀ ਰੋਡ ਹੋ ਗਿਆ ਜੀ, ਇੱਕ ਦਾਣਾ ਮੰਡੀ ਹੋ ਗਿਆ ਜੀ, ਉਸ ਤੋਂ ਬਾਅਦ ਵਿਸ਼ਾਲ ਮਾਰਕੀਟ ਹੋ ਗਿਆ ਜੀ।
ਇੱਕ ਕੁਝ ਦੇਖਣ ਚ ਆਇਆ ਵੀ ਦੁਕਾਨਦਾਰ ਆਪਦੀਆਂ ਦੁਕਾਨਾਂ ਦੇ ਕੇ ਰੈਂਟ ਤੇ ਦੇ ਦਿੰਦੇ, ਸੁਣਨ ਵਿੱਚ ਆਇਆ।
ਸਰ, ਕੋਈ ਇਦਾਂ ਦੀ ਕੋਈ ਸ਼ਿਕਾਇਤ ਸਾਡੇ ਕੋਲ ਪ੍ਰਾਪਤ ਨਹੀਂ ਹੋ ਰਹੀ ਜੀ। ਜੇ ਕੋਈ ਸਾਨੂੰ ਲਿਖਤੀ ਕਰ ਦੂਗਾ ਜੀ, ਕਾਰਵਾਈ ਉਸ ਤੇ ਵੀ ਹੋਊਗੀ ਜੀ।
ਰਿਟੇਲ ਵਾਲੀ ਸ਼ੂਟਿੰਗ ਹੈ ਜਿੱਥੇ ਅ- ਅ- ਅੱਡੇ ਕੱਟੇ ਹੋਏ ਆ, ਉੱਥੇ ਜਿਹੜੀ ਪਾਰਕਿੰਗ ਦੇ ਵਿੱਚ ਰੇਹੜੀਆਂ ਲੱਗ ਰਹੀਆਂ ਨੇ।
ਹਾਂਜੀ। ਨਹੀਂ, ਪਾਰਕ ਦੇ ਵਿੱਚ ਰੇਹੜੀਆਂ ਵਾਸਤੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਠੇਕੇਦਾਰ ਨੂੰ ਮਨਾ ਕੀਤਾ ਸੀਗਾ। ਹੁਣ ਰਿਟਨ ਦੇ ਵਿੱਚ ਵੀ ਨੋਟਿਸ ਕੱਢਿਆ ਹੈਗਾ ਵੀ ਉੱਥੇ ਨਾ ਲਾਈਆਂ ਜਾਣ। ਜੇ ਕੋਈ ਹੈਗੀ ਆ, ਉਹ ਫਿਰ ਹਟਾ ਦੇਣ, ਫਿਰ ਨੋਟਿਸ ਕੱਢ ਇਸ਼ੂ ਕਰ ਦਿੰਦੇ ਅਸੀਂ ਇਹਨਾਂ ਨੂੰ।
ਲੱਗਦਾ ਵੀ ਅ, ਪੁਲਿਸ ਵੱਲੋਂ ਕਾਰਪੋਰੇਸ਼ਨ ਨੂੰ ਲਿਖ ਕੇ ਦੇਣਾ ਪਿਆ ਵੀ ਇਹ ਜਿਹੜੀਆਂ ਰੇਹੜੀਆਂ ਉਹ ਹਟ ਨਹੀਂ ਰਹੀਆਂ ਤੇ ਅੱਜ ਉਹ ਅ, ਨਗਰ ਨਿਗਮ ਵੱਲੋਂ ਹਟਵਾਈਆਂ ਜਾ ਰਹੀਆਂ।
ਨਹੀਂ, ਅਸੀਂ- ਅਸੀਂ ਵੀ ਇਸ ਵਾਸਤੇ ਟ੍ਰੈਫਿਕ ਪੁਲਿਸ ਨੂੰ ਹੀ ਨਾਲ ਬੇਨਤੀ ਕੀਤੀ ਸੀਗੀ ਵੀ ਸਾਡੇ ਨਾਲ ਸਹਿਯੋਗ ਦਿਓ।
ਲੱਗਦਾ ਵੀ ਮਾਰਕੀਟ ਫੇਲ ਹੋਈ ਇਸ ਕੰਮ।
ਪਹਿਲਾਂ ਵੀ ਇੱਥੇ ਟ੍ਰੈਫਿਕ ਇੰਚਾਰਜ ਹੁੰਦੇ ਸੀਗੇ, ਦਲਜੀਤ ਸਿੰਘ ਨਾਮ ਸੀ ਉਹਨਾਂ ਦਾ, ਉਹ ਸਾਡੇ ਨਾਲ ਬਹੁਤ ਬਹੁਤ ਹੈਲਪ ਕਰਦੇ ਸੀਗੇ ਤੇ ਉਹਨਾਂ ਨੂੰ ਅਸੀਂ ਕਹਿਣਾ ਹੁੰਦਾ ਹੈਗਾ ਟ੍ਰੈਫਿਕ ਵਾਲਿਆਂ ਨੂੰ ਵੀ ਸਾਡੇ ਨਾਲ ਹੈਲਪ ਕੀਤੀ ਜਾਵੇ ਇਸ ਚੀਜ਼ ਵਾਸਤੇ, ਜੇ ਕੋਈ ਟ੍ਰੈਫਿਕ ਜਾਮ ਲੱਗਦਾ ਹੈਗਾ ਤੇ ਉਹੀ ਪ੍ਰੋਸੈਸ ਹੈਗਾ।
ਨਹੀਂ, ਉਹਨਾਂ ਨੇ ਨਗਰ ਨਿਗਮ ਨੂੰ ਲਿਖ ਕੇ ਦਿੱਤਾ ਵੀ ਤੁਸੀਂ ਹਟਵਾਓ ਇਹ, ਜਦੋਂ ਕਿ ਤੁਹਾਡੇ ਅੰਡਰ ਆਉਂਦੀਆਂ ਸੀ, ਫਿਰ ਕਿਉਂ ਨਹੀਂ?
ਦੇਖੋ, ਜਿਹੜੀ ਦਾ ਆਪਣਾ ਰੋਡ ਤੋਂ ਇਸ ਸਾਈਡ ਵਾਲੀ ਜਗ੍ਹਾ ਆਪਣੀ ਹੈਗੀ ਹੈ, ਉੱਥੇ ਹੈਗੀ। ਜਿਹੜੇ ਪਰਲੇ ਵੱਲ ਲੱਗ ਰਹੀਆਂ ਹੈਗੀਆਂ, ਨਾ ਸਾਡੇ ਲਾਇਸੈਂਸੀ ਆ ਕੋਈ ਉਹ, ਨਾ ਅਸੀਂ ਲਗਵਾਈਆਂ ਉਹ ਉਸ ਉਹ ਹੁਣ ਉਹਨਾਂ ਨੂੰ ਹਟਾਈਆਂ ਹੁਣ ਪਰਲੇ ਸਾਈਡ ਵਾਲੀਆਂ, ਜਾਂ ਸ਼ਹਿਰ ਦੀ ਕੋਈ ਵੀ ਰੇਹੜੀ ਉਹ ਤਾਂ ਉਹਨਾਂ ਅੰਡਰ ਹੀ ਆ ਜਾਂਦੀ ਹੈਗੀ।